ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ ਕੋਲ ਮੱਝ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਜਦੋਂ ਸੇਲ ਹੋ ਗਈ ਭਰਾ, ਉਦੋਂ ਆਪਾਂ ਨੰਬਰ ਇਹਦਾ ਵੀਡੀਓ ਤੋਂ ਕੱਟਾਂਗੇ। ਕਈ ਭਰਾ ਫਿਰ ਮੈਨੂੰ ਫੋਨ ਲਾਉਣ ਲੱਗ ਜਾਂਦੇ ਆ, ਕਿਉਂਕਿ ਆਪਾਂ ਪਹਿਲਾਂ ਦੱਸ ਦਈਏ ਕਿ ਉਹ ਘਰੇਲੂ ਮੱਝ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਬਾਈ ਜੀ ਆਪਣਾ?
ਜਗਰਾਜ ਸਿੰਘ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਮੱਝ ਦੀ ਜਾਣਕਾਰੀ, ਕਿਵੇਂ ਸੂਏ ਸੂਣਾ ਜੀ?
ਮੱਝ ਇਹ ਤੀਜੇ ਸੂਏ ਸੂਈ ਹੈ ਜੀ।
ਠੀਕ ਆ। ਪਿਛਲੇ ਸੂਏ ਦੁੱਧ ਬਈ?
15 ਲੀਟਰ ਆ ਜੀ।
ਪਿਛਲੇ ਸੂਏ 15 ਲੀਟਰ।
ਹਾਂ, ਘਰ ਦੀ ਝੋਟੀ ਆ, ਪਹਿਲੀ ਝੋਟੀ ਆ ਉਹ, ਪਹਿਲੀ ਸੂਏ ਖੜੀ ਹੈਗੀ।
ਠੀਕ ਆ। ਰੇਟ ਭਰਾ ਇਹਦਾ?
ਰੇਟ ਫੋਨ ਤੇ ਕਰਾਂਗੇ।
ਰੇਟ ਫੋਨ ਤੇ। ਤੋਰ ਦੋ ਜੀ।
ਹਾਂ ਜੀ।
ਲੋ ਭਰਾ,
ਆਪ ਤੋਂ
ਚੈੱਕ ਕਰ ਸਕਦੇ ਹੋ। ਚੰਗੀ ਪਲੀ ਪਲੋਸੀ, ਚੰਗਾ ਕੱਦ ਵੈਡਾ, ਘਰੇਲੂ ਮੱਝ ਆ ਕੋਈ ਠੀਕ ਹੈ ਜੀ, ਕੋਈ ਗੱਲ ਨੀ, ਤੋਰ ਦੋ ਮਾ ਭਰਾ, ਇੱਧਰ ਤੋਰ ਦੋ।
ਘਰੇਲੂ ਆ ਗਈ।
ਲਓ ਜੀ, ਘਰ ਦੀਆਂ ਮੱਝਾਂ ਸਾਰੀਆਂ ਬਾਈ ਕੋਲ ਹਨਾ, ਜ਼ਿਮੀਂਦਾਰ ਭਰਾ। ਲਓ ਜੀ, ਕੱਦ ਬੈੱਡ ਸਨੱਖ ਪੁਣਾ। ਲਓ ਜੀ, ਥਣ ਚੈੱਕ ਕਰ, ਰੋਕ ਲੈ ਵੀਰੇ ਇੱਕ ਮਿੰਟ। ਲਓ ਜੀ, ਲਓ ਜੀ, ਠੰਡੀ ਸੀਲ ਆ ਪੂਰੀ।
ਆ ਜਾ।
ਲਿਆ ਭਰਾ ਮੋੜ ਲਿਆ। ਚੰਗੀ ਕੱਦ ਬੈੱਡ ਆ, ਸੁੱਖ ਨਾਲ ਸੋਹਣੀ ਆ। ਲੇਵਾ ਲੂਵਾ ਥਣ ਥੁਣ ਬਹੁਤ ਸੋਹਣਾ ਭਰਾ ਲੱਗਿਆ ਵਾ। ਬਾਕੀ ਤੁਹਾਨੂੰ ਨੇੜ ਤੋਂ ਵੀ ਦਿਖਾ ਦਿੰਦੇ ਹਾਂ। ਲਓ ਜੀ, ਤੋਰਾ ਚੈੱਕ ਕਰ ਸਕਦੇ ਹੋ ਪਹਿਲਾਂ ਤਾਂ। ਬੰਨ ਦੋ ਵੀਰੇ, ਬੰਨ ਦੋ, ਬੰਨ ਦੋ, ਟਾਈਟ ਜਿਹੀ ਕਰਕੇ ਬੰਨ ਦਿਓ, ਆਪਾਂ ਲੇਵਾ ਦਿਖਾਵਾਂਗੇ ਮਾਰ ਕੇ। ਟਾਈਟ ਕਰ ਦੋ ਮਾੜੀ ਜਿਹੀ। ਲਓ ਜੀ, ਅਫੂਸ ਪੜ ਲਓ ਮਾੜੀ ਜਿਹੀ, ਇਹਦਾ ਲੋੜ ਨਹੀਂ। ਲਓ ਜੀ, ਥਣ ਹੁਣ ਬਹੁਤ ਸੋਹਣਾ ਕਰਮਾਂ ਦੀ ਲੱਗਿਆ ਵਾ। ਇਧਰਲੀ ਸਾਈਡ ਚੈੱਕ ਕਰ ਭਰਾ। ਲਓ ਜੀ, ਠੀਕ ਹੈ ਜੀ। ਇਧਰਲੀ ਸਾਈਡ ਵੀ ਧੱਕ ਦੋ ਮਾੜਾ ਜਿਹਾ, ਦੂਜੀ ਸਾਈਡ ਦਿਖਾ ਦਈਏ ਆਪਾਂ।
ਇੱਧਰ ਇੱਧਰ। ਹਾਂ।
ਲਓ ਜੀ, ਲਾਉਣ ਲੱਗੀ ਕਰਮਾਂ ਵਾਲੀ। ਚੈੱਕ ਕਰ ਸਕਦੇ, ਕੱਲਾ ਕੱਲਾ ਥਣ ਆ ਭਾਈ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਬਾਈ ਦਾ ਨੰਬਰ ਲਿਖ ਕੇ ਟਾਈਟਲ ਵਿੱਚ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.